ਜ਼ਿਲ੍ਹਾ ਹਨੂੰਮਾਨਗੜ੍ਹ, ਪਿੰਡ ਚੱਕ ਜਹਾਨਾ, ਜ਼ਿਲ੍ਹਾ ਹਨੂੰਮਾਨਗੜ੍ਹ, ਬਠਿੰਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਮਿਲਿਆ ਮਿੱਟੀ ਤੋਂ ਜਗ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਦਿਹਾੜੇ ਦੇ ਮਨਾਉਂਦੇ ਹੋਏ ਅੱਜ ਸਾਰੇ ਦਲਾਂ ਪੰਥਾਂ ਵੱਲੋਂ ਮੁਹੱਲਾ ਕੱਢਿਆ ਗਿਆ ਔਰ ਉਪਰੰਤ ਸ਼੍ਰੋਮਣੀ akali ਤਰਨਾ ਦਲ ਅਰਬਾਂ ਖਰਬਾਂ ਬਾਬਾ ਚਰਨ ਸਿੰਘ ਜੀ ਦਲ ਪੰਥ ਵੱਲੋਂ ਜਥੇਦਾਰ ਬੂਟਾ ਸਿੰਘ, ਪਿੰਡ ਚੱਕ ਜਹਾਨਾ, ਇਹਨਾਂ ਨੂੰ ਜ਼ਿਲ੍ਹਾ ਹਨੂਮਾਨਗੜ੍ਹ ਦਾ ਜਥੇਦਾਰ ਰਾਜਸਥਾਨ ਦਾ ਥਾਪਿਆ ਗਿਆ ਹੈ। ਸਮੂਹ ਨਿਹੰਗ ਸਿੰਘਾਂ ਨੂੰ, ਸਾਧ ਸੰਗਤ ਨੂੰ, ਸਰਕਾਰੀਆਂ ਨੂੰ, ਗੈਰ ਸਰਕਾਰੀ ਨੂੰ ਬੇਨਤੀ ਹੈ ਕਿ ਜਥੇਦਾਰ ਬੂਟਾ ਸਿੰਘ ਦਾ ਵੱਧ ਤੋਂ ਵੱਧ ਸਹਿਯੋਗ ਕਰਕੇ ਗੁਰੂ ਖਾਲਸਾ ਪੰਥ ਨੂੰ ਖੁਸ਼ੀ ਪ੍ਰਾਪਤ ਕਰੇ। ਦੂਸਰੀ ਜਥੇਦਾਰੀ ਭਾਈ ਗੁਰਵਿੰਦਰ ਸਿੰਘ, ਬਠਿੰਡਾ, ਹਰਬੰਸ ਨਗਰ, ਇਹਨਾਂ ਨੂੰ ਬਠਿੰਡੇ ਦੀ ਜ਼ਿਲ੍ਹੇ ਦੀ ਜਥੇਦਾਰੀ ਦਿੱਤੀ ਗਈ ਹੈ। ਤੇ ਸਮੂਹ ਸਿੱਖ ਸੰਗਤਾਂ, ਨਿਹੰਗ ਸਿੰਘ ਫੌਜਾਂ, ਸਰਕਾਰੀਆਂ, ਗੈਰ ਸਰਕਾਰੀਆਂ ਨੂੰ ਤੇ ਸਾਧ ਸੰਗਤ ਨੂੰ ਬੇਨਤੀ ਹੈ ਕਿ ਭਾਈ ਗੁਰਵਿੰਦਰ ਸਿੰਘ ਦਾ ਵੱਧ ਤੋਂ ਵੱਧ ਸਹਿਯੋਗ ਗੁਰੂ ਖਾਲਸਾ ਪੰਥ ਦੇ ਖੁਸ਼ੀ ਪ੍ਰਾਪਤ ਕਰੋ। ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ ਦੇ ਜਥੇਦਾਰ ਬਣਾਏ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।